ਜਦੋਂ ਦਾ ਸਿੱਧੂ ਮੂਸੇਵਾਲਾ ਬਾਈ ਦੇ ਛੋਟੇ ਭਰਾ ਦਾ ਜਨਮ ਹੋਇਆ, ਸੋਸ਼ਲ ਮੀਡੀਆ ਤੇ ਸਾਰਿਆਂ ਪਾਸੇ ਇਹੀ ਖਬਰ ਚੱਲ ਰਹੀ ਹੈ ਤੇ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੋਨਾਂ ਦੇ ਜਨਮ ਦੇ ਵੇਲੇ ਦੀਆਂ ਸਿਮਿਲਰ ਨੇ, ਯਾਨੀ ਕਿ ਇੱਕ ਦੂਜੇ ਨਾਲ ਮੈਚ ਹੁੰਦੀਆਂ ਨੇ। ਬਾਈ ਦੇ ਜਾਣ ਤੋਂ ਬਾਅਦ ਇਹ ਵੀ ਗੱਲ ਉੱਠੀ ਸੀ ਕਿ ਸਿੱਧੂ ਬਾਈ ਦੁਬਾਰਾ ਜਨਮ ਲਊਗਾ ਤੇ ਉਹਦੇ ਬਾਡੀ ਤੇ ਗੋਲੀਆਂ ਦੇ ਨਿਸ਼ਾਨ ਉਦਾਂ ਹੀ ਹੋਣਗੇ। ਕਾਫੀ ਚੀਜ਼ਾਂ ਸਿੱਧੂ ਬਾਈ ਦੀ ਫੈਮਿਲੀ ਵੱਲੋਂ ਵੀ ਕਲੀਅਰ ਕੀਤੀਆਂ ਗਈਆਂ ਨੇ ਕਿ ਉਹਨੂੰ ਵੱਡਾ ਹੋ ਕੇ ਕੀ ਬਣਾਉਣਾ ਹੈ, ਉਹਦਾ ਕੀ ਨਾਮ ਰੱਖਿਆ ਗਿਆ ਹੈ। ਇੱਕ ਲਾਈਨ ਸਿੱਧੂ ਬਾਈ ਨੇ ਆਪਣੇ ਗਾਣੇ ਦੇ ਵਿੱਚ ਬੋਲੀ ਸੀ ਤੇ ਉਹ ਅੱਜ ਸੱਚ ਵੀ ਹੋਈ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਸੋ ਆਓ ਵੀਡੀਓ ਸ਼ੁਰੂ ਕਰਦੇ ਹਾਂ।
ਉਹ ਛੋਟੇ ਹੋਣਗੇ ਤੇ ਗੋਲੀਆਂ ਦੇ ਨਿਸ਼ਾਨ ਵੀ।
ਗਾਇਕੀ ਬਣਾਉਣਾ ਹੈ ਸਿੱਧੂ ਵਾਂਗ।
ਗੋਲੀਆਂ ਦੇ ਨਿਸ਼ਾਨ।
ਹਰ ਗੱਲ ਉਹਦੇ ਜਨਮ ਵੇਲੇ ਦੀ ਵੀ ਵਿਚਾਰੀ ਗਈ ਹੈ ਔਰ ਅੱਜ ਨਾਲ ਤੁਲਨਾ ਵੀ ਕੀਤੀ ਗਈ ਹੈ।
ਸਭ ਤੋਂ ਪਹਿਲਾਂ ਤੁਸੀਂ ਸਿੱਧੂ ਬਾਈ ਦੇ ਇਸ ਗਾਣੇ ਦੀ ਲਾਈਨ ਸੁਣੋ। ਬਾਈ ਨੇ ਕਿਹਾ ਕਿ ਮੈਂ ਇੱਕ ਮੂਵ ਨਾਲ ਭਰ ਦਿਆਂ ਕੱਲ ਆਉਣ ਵਾਲਾ ਅਖਬਾਰ।
ਮੈਂ ਇੱਕ ਮੂਵ ਨਾਲ ਭਰ ਦਿਆਂ ਕੱਲ ਆਉਣ ਵਾਲਾ ਅਖਬਾਰ।
ਤੇ ਹੁਣ ਤੁਸੀਂ ਇਹ ਫੋਟੋ 'ਚ ਦੇਖੋ, ਜਦੋਂ ਦਾ ਸਿੱਧੂ ਮੂਸੇਵਾਲਾ ਬਾਈ ਦੇ ਛੋਟੇ ਭਰਾ ਦਾ ਜਨਮ ਹੋਇਆ, ਉਦੋਂ ਨਿਊਜ਼ ਪੇਪਰਸ ਦੇ ਵਿੱਚ ਵੀ ਛਾਇਆ ਹੋਇਆ ਸਿੱਧੂ ਬਾਈ ਦਾ ਛੋਟਾ ਭਰਾ। ਵੈਸੇ ਤਾਂ ਸਿੱਧੂ ਬਾਈ ਨੇ ਕਾਫੀ ਸਾਰੇ ਇਤਿਹਾਸ ਬਣਾਏ ਨੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਤੇ ਇਸ ਦੇ ਨਾਲ ਨਾਲ ਇੱਕ ਹਿਸਟਰੀ ਇਹ ਵੀ ਬਣ ਗਈ ਕਿ ਇਹ ਪਹਿਲਾ ਬੱਚਾ ਹੋਊਗਾ ਜਿਹੜਾ ਜੰਮਦਿਆਂ ਹੀ ਫੇਮਸ ਹੋ ਗਿਆ ਜਾਂ ਸੋਸ਼ਲ ਮੀਡੀਆ ਤੇ ਛਾ ਗਿਆ। ਇਹ ਦਿਨਾਂ ਦੇ ਵਿੱਚ ਜਾਂ ਘੰਟਿਆਂ ਦੇ ਵਿੱਚ ਨਹੀਂ ਹੋਇਆ, ਜਨਮ ਲੈਂਦੇ ਹੀ ਕੁਝ ਸੈਕਿੰਡਾਂ ਦੇ ਵਿੱਚ ਹੀ ਸੋਸ਼ਲ ਮੀਡੀਆ ਤੇ ਛਾ ਗਿਆ। ਵੈਸੇ ਆਪਾਂ ਇਹਨੂੰ ਬੱਚਾ ਕਹਿ ਰਹੇ ਹਾਂ, ਪਰ ਆਪਣੇ ਇਮੋਸ਼ਨਸ ਸਿੱਧੂ ਬਾਈ ਦੀ ਫੈਮਿਲੀ ਨਾਲ ਤੇ ਸਿੱਧੂ ਬਾਈ ਨਾਲ ਜੁੜੇ ਹੋਏ ਨੇ ਤੇ ਇਹਨੂੰ ਸਿੱਧੂ ਬਾਈ ਕਹਿਣ ਨੂੰ ਹੀ ਦਿਲ ਕਰਦਾ ਹੈ। ਤੇ ਕਾਫੀ ਸਾਰੇ ਲੋਕ ਇਹ ਮੰਨ ਵੀ ਚੁੱਕੇ ਨੇ ਕਿ ਸਿੱਧੂ ਬਾਈ ਹੀ ਵਾਪਿਸ ਆਇਆ ਹੈ। ਤੇ ਇਹ ਤੁਸੀਂ ਵੱਖ-ਵੱਖ ਭਾਸ਼ਾਵਾਂ ਦੇ ਨਿਊਜ਼ ਪੇਪਰਸ ਦੇਖ ਸਕਦੇ ਹੋ ਜਿਹਦੇ ਵਿੱਚ ਇਸ ਬੱਚੇ ਦਾ ਜ਼ਿਕਰ ਹੀ ਚੱਲ ਰਿਹਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਿਮਿਲਰ ਨੇ। ਸਿੱਧੂ ਬਾਈ ਦੇ ਤਾਇਆ ਜੀ ਦਾ ਇੱਕ ਇੰਟਰਵਿਊ ਆਇਆ, ਉਹਨਾਂ ਨੇ ਇਹ ਕਿਹਾ ਕਿ ਜਦੋਂ ਸਿੱਧੂ ਮੂਸੇਵਾਲਾ ਦਾ ਜਨਮ ਹੋਇਆ ਸੀ, ਉਦੋਂ ਜਿਹੜਾ ਡਾਕਟਰ ਹਸਪੀਟਲ 'ਚ ਮੌਜੂਦ ਸੀ, ਉਹੀ ਡਾਕਟਰ ਇਸ ਬੱਚੇ ਦੇ ਜਨਮ ਤੇ ਵੀ ਮੌਜੂਦ ਸੀ।
ਉਸ ਵੇਲੇ ਦੇ ਸ਼ੁਭਦੀਪ ਦੇ ਜਨਮ ਵੇਲੇ ਦਾ ਡਾਕਟਰ ਵੀ ਉੱਥੇ ਇੱਕ ਹਾਜ਼ਰ ਸੀ ਢਿੱਲੋਂ, ਜਿਹੜੇ ਵੇਲੇ ਉਹ ਉਸ ਵੇਲੇ ਉਹਨੂੰ ਤਕਲੀਫ ਜਨਮ ਤੋਂ ਬਾਅਦ ਆਈ ਸੀ, ਉਹਦੇ ਕੋਲ ਲੈ ਕੇ ਗਏ ਸੀ, ਉਹ ਵੀ ਹਾਜ਼ਰ ਸੀ।
ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਉਹ ਚੀਜ਼ਾਂ ਫੀਲ ਕੀਤੀਆਂ, ਆਪਣੇ ਸਾਹਮਣੇ ਅੱਖਾਂ ਦੇ ਸਾਹਮਣੇ ਆ ਗਈਆਂ ਸਾਰੀਆਂ ਜਦੋਂ ਸਿੱਧੂ ਬਾਈ ਦਾ ਜਨਮ ਹੋਇਆ ਸੀ।
ਹਰ ਗੱਲ ਉਹਦੇ ਜਨਮ ਵੇਲੇ ਦੀ ਵੀ ਵਿਚਾਰੀ ਗਈ ਹੈ ਔਰ ਅੱਜ ਨਾਲ ਤੁਲਨਾ ਵੀ ਕੀਤੀ ਗਈ ਹੈ।
ਸਿੱਧੂ ਬਾਈ ਦੇ ਫਾਦਰ ਸਾਹਿਬ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਮੈਨੂੰ ਸੇਮ ਚਿਹਰਾ ਲੱਗ ਰਿਹਾ ਸਿੱਧੂ ਮੂਸੇਵਾਲਾ ਦਾ ਤੇ ਇਸ ਬੱਚੇ ਦਾ।
ਸ਼ੁਭਦੀਪ ਹੈ, ਸੇਮ ਚਿਹਰਾ ਮੋਹਰਾ ਬਿਲਕੁਲ।
ਹੁਣ ਰਹੀ ਗੱਲ ਇਸ ਬੱਚੇ ਦਾ ਨਾਮ ਕੀ ਰੱਖਣਗੇ, ਤਾਂ ਸਿੱਧੂ ਬਾਈ ਦੇ ਫਾਦਰ ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਕਿ ਸ਼ੁਭਦੀਪ ਹੀ ਇਸ ਬੱਚੇ ਦਾ ਨਾਮ ਰੱਖਿਆ ਜਾਊਗਾ। ਰੱਖਿਆ ਕੀ ਜਾਊਗਾ, ਹੁਣ ਸਾਰੇ ਸਿੱਧੂ ਮੂਸੇਵਾਲਾ ਹੀ ਕਹਿ ਰਹੇ ਨੇ ਇਸ ਬੱਚੇ ਨੂੰ ਤੇ ਸ਼ੁਭਦੀਪ ਹੀ ਨਾਮ ਰੱਖਿਆ ਗਿਆ ਇਸ ਬੱਚੇ ਦਾ। ਸਿੱਧੂ ਬਾਈ ਦੇ ਤਾਇਆ ਜੀ ਨੂੰ ਇਹ ਵੀ ਪੁੱਛਿਆ ਗਿਆ ਸੀ ਕਿ ਇਸ ਬੱਚੇ ਨੂੰ ਵੱਡਾ ਹੋ ਕੇ singer ਹੀ ਬਣਾਓਗੇ ਜਾਂ ਕੁਝ ਹੋਰ। ਉਹਨਾਂ ਨੇ ਕਿਹਾ ਸੀ ਕਿ ਇਹ ਚੀਜ਼ਾਂ ਪਹਿਲਾਂ ਤੋਂ ਹੀ ਡਿਸਾਈਡ ਨੇ ਕਿ ਜਿਵੇਂ ਸਿੱਧੂ ਮੂਸੇਵਾਲਾ ਬਾਈ ਦੇ ਨਾਲ ਜੋੜ ਕੇ ਦੇਖ ਰਹੇ ਨੇ ਇਸ ਬੱਚੇ ਨੂੰ ਲੋਕ, ਫਿਰ ਉਸ ਬੱਚੇ ਨੂੰ ਵੀ ਸਿੰਗਿੰਗ ਲਾਈਨ ਦੇ ਵਿੱਚ ਹੀ ਪਾਉਣਗੇ। ਉਹਨਾਂ ਨੇ ਖੁਦ ਇਹ ਗੱਲ ਕਹੀ ਹੈ।
ਬਿਲਕੁਲ, ਇਹ ਤਾਂ ਜਦੋਂ ਆਪਾਂ ਸਾਮੇ ਦੀ ਗੱਲ ਕਰਦੇ ਹਾਂ ਫਿਰ ਤਾਂ ਗਾਇਕੀ ਬਣੇ।
ਤੁਸੀਂ ਸੋਚ ਕੇ ਦੇਖੋ ਕਿ ਇਹ ਇੱਕ ਹਿਸਟਰੀ ਬਣ ਚੁੱਕੀ ਹੈ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਉੱਤੇ ਲੰਬੇ ਟਾਈਮ ਤੱਕ ਰਾਜ ਕਰਨ ਵਾਲੀ ਸਿੱਧੂ ਫੈਮਿਲੀ ਹੋਈ ਹੈ। ਯਾਨੀ ਕਿ ਹਜੇ ਤਾਂ ਸਿੱਧੂ ਮੂਸੇਵਾਲਾ ਬਾਈ ਦੇ ਗਾਣੇ ਕਾਫੀ ਨੇ ਜਿਹੜੇ ਪੈਂਡਿੰਗ ਪਏ ਨੇ। ਇਸ ਦੇ ਨਾਲ ਹੁਣ ਛੋਟਾ ਸਿੱਧੂ ਵੀ ਆ ਗਿਆ ਤੇ ਜਦੋਂ ਇਸ ਵੀਰ ਦੇ ਗਾਣੇ ਆਉਣਗੇ ਤਾਂ ਉਹ ਕਿੰਨੇ ਚੱਲਣਗੇ, ਕਿੰਨੇ ਹਿੱਟ ਰਹਿਣਗੇ ਤੇ ਲੋਕ ਕਿੰਨਾ ਪਿਆਰ ਦੇਣਗੇ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਗੋਲੀਆਂ ਦੇ ਨਿਸ਼ਾਨ ਦੀ। ਜਦੋਂ ਸਿੱਧੂ ਮੂਸੇਵਾਲਾ ਬਾਈ ਨਾਲ ਇਹ ਘਟਨਾ ਹੋਈ ਸੀ ਤਾਂ ਇਸ ਵੀਰ ਦੀ ਤੁਸੀਂ ਵੀਡੀਓ ਦੇਖੀ ਹੋਣੀ, ਜਿਹਦੇ ਵਿੱਚ ਸਾਹਿਬ ਪ੍ਰਤਾਪ ਵੀਰ ਨੇ ਇਹ ਕਿਹਾ ਸੀ ਕਿ ਮੈਨੂੰ ਸੁਪਨਾ ਆਇਆ ਸੀ ਤੇ ਸਿੱਧੂ ਬਾਈ ਨੇ ਕਿਹਾ ਸੀ ਕਿ ਮੈਂ ਵਾਪਿਸ ਆਉਂਗਾ।
ਮੈਂ ਆਊਂਗਾ।
ਛੋਟਾ ਹੋਊਗਾ।
ਤੇ ਹੁਣ ਇਦਾਂ ਲੱਗ ਰਿਹਾ ਕਿ ਉਹ ਗੱਲ ਤਾਂ ਸੱਚ ਹੋ ਗਈ, ਸਿੱਧੂ ਬਾਈ ਵਾਪਸ ਆ ਚੁੱਕਿਆ ਹੈ। ਪਰ ਇਸ ਵੀਰ ਨੇ ਨਾਲ ਇਹ ਵੀ ਕਿਹਾ ਸੀ ਕਿ ਗੋਲੀਆਂ ਦੇ ਨਿਸ਼ਾਨ ਵੀ ਹੋਣਗੇ ਬੋਡੀ ਤੇ।
ਗੋਲੀਆਂ ਦੇ ਨਿਸ਼ਾਨ ਹੋਣਗੇ।
ਇਸ ਚੀਜ਼ ਦੇ ਬਾਰੇ ਹਜੇ ਕੁਝ ਵੀ ਦੱਸਿਆ ਨਹੀਂ ਗਿਆ ਫੈਮਿਲੀ ਦੇ ਵੱਲੋਂ,
ਮੈਂ ਕਿਹਾ ਕੀ ਕਹਿੰਦੇ ਸੀਗੇ ਚਾਚੂ ਦਾ? ਕਿ ਉਹ ਕਹਿੰਦੇ ਸੀਗੇ ਕਿ ਉਹ ਛੋਟੇ ਹੋਣਗੇ ਤੇ ਆਉਣਗੇ ਤੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਵੀ ਹੋਣਗੇ ਉਹਨਾਂ ਤੇ।
ਪਰ ਇਹ ਵਾਲੀ ਇੰਟਰਵਿਊ ਕਾਫੀ viral ਹੋ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਹੀ। ਜੇਕਰ ਇਸ ਵੀਰ ਦੀ ਇਹ ਗੱਲ ਵੀ ਸੱਚ ਹੁੰਦੀ ਹੈ ਤਾਂ ਇੱਕ ਤਾਂ ਲੋਕਾਂ ਦਾ ਰੱਬ ਦੇ ਪ੍ਰਤੀ ਵਿਸ਼ਵਾਸ ਹੋਰ ਕਾਇਮ ਹੋ ਜਾਣਾ ਹੈ। ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਇਹ ਸਦੀਆਂ ਤੱਕ ਯਾਦ ਵੀ ਰੱਖੀਆਂ ਜਾਣਗੀਆਂ ਕਿ ਇਦਾਂ ਦਾ ਕੁਝ ਹੋਇਆ ਸੀ। ਬਾਕੀ ਕੁਝ ਵੀ ਹੋਵੇ, ਆਪਣੇ ਜਿਹੜੇ ਇਮੋਸ਼ਨਸ ਨੇ ਉਹ ਜਿਹੜਾ ਇਹ ਸਿੱਧੂ ਬਾਈ ਸੀ ਉਹਨਾਂ ਨਾਲ ਜੁੜੇ ਹੋਏ ਸੀ ਤੇ ਉਹ ਹਮੇਸ਼ਾ ਹੀ ਰਹਿਣਗੇ, ਕਿਉਂਕਿ ਇਸ ਸਿੱਧੂ ਬਾਈ ਨੂੰ ਗਰੋ ਹੁੰਦੇ ਹੋਏ ਦੇਖਿਆ। ਬਾਈ ਦੀ ਆਵਾਜ਼, ਬਾਈ ਦੀ ਕੱਦ ਕਾਠੀ, ਬਾਈ ਦੇ ਤੁਰਨ ਦਾ ਸਟਾਈਲ, ਉਹਨਾਂ ਦੇ ਗੱਲ ਕਰਨ ਦਾ ਸਟਾਈਲ ਸਭ ਆਪਾਂ ਨੂੰ ਯਾਦ ਹੈ। ਮੈਨੂੰ ਨਹੀਂ ਲੱਗਦਾ ਕਿ ਬਾਈ ਕਦੇ ਵੀ ਆਪਣੇ ਦਿਲ ਚੋਂ ਜਾਊਗਾ। ਬਾਕੀ ਯਾਰ ਸਿੱਧੂ ਬਾਈ ਦੇ ਜਸਟਿਸ ਦੇ ਲਈ ਹਮੇਸ਼ਾ ਹੀ ਉਮੀਦ ਰਹੂਗੀ ਕਿ ਕਦੇ ਨਾ ਕਦੇ ਤਾਂ ਜਸਟਿਸ ਮਿਲੂਗਾ, ਕਿਉਂਕਿ ਟੂਪਾਕ ਦਾ ਕਾਤਿਲ ਸੀ ਉਹ ਕਿੰਨੇ ਸਾਲ ਬਾਅਦ ਪਕੜਿਆ ਗਿਆ ਸੀ ਤੇ ਉਹਨੂੰ ਸਜ਼ਾ ਮਿਲੀ ਸੀ, ਤੇ ਜੇ ਇੱਥੇ ਸਜ਼ਾ ਨਾ ਮਿਲੀ ਤਾਂ ਉੱਤੇ ਜਾ ਕੇ ਤਾਂ ਜ਼ਰੂਰ ਹੀ ਮਿਲੂਗੀ। ਬਾਕੀ ਯਾਰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ #JusticeForSidhuMoosewala ਜ਼ਰੂਰ ਲਿਖ ਕੇ ਜਾਇਓ।